ਹਾਂਜੀ ਹਾਂਜੀ ਆਪਣਾ ਨਾਮ ਦੱਸੋ ਮੇਰਾ ਨਾਮ ਹਰਜੀਤ ਸਿੰਘ ਜਿਲ੍ਹਾ ਪ੍ਰਧਾਨ ਜਮੂਰੀ ਕਿਸਾਨ ਸਭਾ ਗੁਰਦਾਸਪੁਰ ਸਰਕਾਰ ਹੋਏ ਬਰਬਾਦ ਅੱਛਾ ਤੁਸੀਂ ਚੱਲੇ ਹੋ ਕਿਵੇਂ ਦੀ ਤਿਆਰੀਆਂ ਹੈਗੀਆਂ ਤੜੀਆਂ ਆਪਾਂ ਕਰ ਕਰਕੇ ਗੱਲਦੇ ਮਿਹਰੀ ਤਿਆਰੀਆਂ ਤੁਸੀਂ ਬਸ ਥੋੜੇ ਮਿੰਟਾਂ ਤੱਕ ਦੇਖੋਗੇ ਕਿ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ ਇਹ ਦਿੱਲੀ ਦੀ ਜਿਹੜੀ ਰੈਲੀ ਆ ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਇਹ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਵੀ ਇਹ ਤਾਂ ਸਿਰਫ ਪੰਜਾਬ ਦਾ ਮਸਲਾ ਪੰਜਾਬ ਦੇ ਕਿਸਾਨਾਂ ਦਾ ਮਸਲਾ ਇਹ ਤੁਸੀਂ ਦੇਖੋਗੇ ਦਿੱਲੀ ਕੱਲ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ ਇਹ ਸਰਕਾਰ ਦੀ ਜਿਹੜੀ ਆ نیند ਉਡਾ ਦੇਗੀ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਜਿਹਨਾਂ ਨੂੰ ਸਰਕਾਰ ਵੀ ਜਿਹੜੀ ਆ ਇਹ ਵਗਾਏ ਜਾਇਜ਼ ਕਹਿੰਦੀ ਆ ਲੈਕਿਨ ਉਹ ਕਿਸ ਕਈ ਕਾਰਨਾ ਕਰਕੇ ਉਹਨਾਂ ਦਾ ਜਿਹਾ ਐਲਾਨ ਨਹੀਂ ਕਰ ਲਈ ਮੰਨ ਨਹੀਂ ਰਹੀ ਤੇ ਉਹ ਜਿਹੜੀਆਂ ਨੇ ਮੰਗਾ ਉਹਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਹੀ ਮੰਨਣੀਆਂ ਪੈਣਗੀਆਂ ਤਿਆਰੀਆਂ ਦਾ ਜਿਹੜਾ ਜੋ ਜਲਾ ਲਿਆ ਉਹ ਸਟੇਸ਼ਨ ਤੇ ਵੇਖ ਲੋ ਇਹ ਸਾਡਾ ਜ ਥੋੜਾ ਜਿਹਾ ਏਰੀਆ ਆ ਤੇ ਬਹੁਤ ਵੱਡੀ ਗਿਣਤੀ ਦੇ ਕਿਸਾਨ ਜਿਹੜੇ ਆ ਉਹ ਆ ਰਹੇ ਆ ਬੜਾ ਉਤਸ਼ਾਹ ਆ ਕਿਸਾਨਾਂ ਦੇ ਵਿੱਚ ਤੇ ਨਾਲ ਦੀ ਨਾਲ ਹੀ ਇਹ ਵੀ ਆ ਕਿ ਇਸ ਰੈਲੀ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਤਕਰੀਬਨ ਪਾਉਣੇ 500 ਜਥੇਬੰਦੀ ਜਿਹੜੀ ਆ ਪੂਰੇ ਦੇਸ਼ ਦੀ ਜਿਹੜੀ ਉਹਦੇ ਵਿੱਚ ਸ਼ਾਮਲ ਆ ਇਹ ਉਹਦੇ ਵੱਲੋਂ ਸੱਦਾ ਏ ਤੇ ਇਹ ਸੱਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਦੀ ਜਿਹੜੀ ਆ ਜਿਹੜਾ ਉਹ ਸਟੰਟ ਕਰ ਰਿਹਾ ਕਿਸਾਨਾਂ ਨੂੰ ਬਦਨਾਮ ਕਰਦਾ ਕਿਸਾਨਾਂ ਨੂੰ ਮਜ਼ਦੂਰਾਂ ਨਾਲੋਂ ਦੁਕਾਨਦਾਰਾਂ ਨੂੰ ਨਿਖੇੜਨ ਦਾ ਜਿਹੜੀ ਇਹ ਲਹਿਰ ਪੂਰੇ ਦੇਸ਼ ਦੇ ਵਿੱਚ ਪਾਰਪੋਰੇਟ ਦੇ ਖਿਲਾਫ ਜਿਹੜੀ ਬਣ ਰਹੀ ਆ ਉਹਨੂੰ ਤੋੜਨ ਦਾ ਯਤਨ ਕਰ ਰਿਹਾ ਇਹ ਲਹਿਰ ਜਿਹੜੀ ਅੱਗੇ ਨਾਲੋਂ ਕਈ ਗੁਣਾ ਵੱਧ ਮਜ਼ਬੂਤ ਆ ਜਿੰਨਾਂ ਜਿੰਨਾਂ ਇਲਾਕਿਆਂ ਚੋਂ ਆਏ ਆ ਉਹਨਾਂ ਇਲਾਕਿਆਂ 'ਚ ਪਿਛਲੇ ਅੰਦੋਲਨ ਦੇ ਨਾਲੋਂ ਕਈ ਗੁਣਾ ਜਿਹੜਾ ਵੱਧ ਉਤਸ਼ਾਹ ਪਾਇਆ ਜਾ ਰਿਹਾ ਤੇ ਕਈ ਗੁਣਾ ਜਿਹੜੀ ਸ਼ਕਤੀ ਆ ਇਹ ਕਿਸਾਨਾਂ ਦੀ ਵਾਗ ਆ। ਅਸੀਂ ਕਿੱਦਾਂ ਸਭ ਜੋ ਕਿ ਕਿਹੜੀ ਅਸੀਂ ਮੰਗ ਕਰੀ ਜਿਹੜੀ ਸਰਕਾਰ ਨੂੰ ਕਿਸੇ ਸਮੇਂ ਜੋ ਕਿ ਪਹਿਲ ਦੇ ਆਧਾਰ ਤੇ ਪੂਰੀ ਕਰੇ। ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਹੁਣ ਐਮਐਸਪੀ ਦੀ ਮੰਗ ਆ। ਕਿਉਂਕਿ 23 ਫਸਲਾਂ ਤੇ ਸਰਕਾਰ ਨੇ ਐਮਐਸਪੀ ਜਿਹੜੀ ਆ ਉਹ ਐਲਾਨ ਕੀਤੀ ਆ। ਲੇਕਿਨ ਐਲਾਨ ਹੀ ਕੀਤੀ ਆ ਚੁੱਕੀ ਨਹੀਂ ਕੁਝ ਨਹੀਂ। ਉਹ 'ਚ ਦੋ ਫਸਲਾਂ ਜਿਹੜੀਆਂ ਨੂੰ ਚੁੱਕੀਆਂ ਜਾ ਰਹੀਆਂ। ਕਣਕ ਤੇ ਝੋਨਾ ਹੋਰ ਕਿਸੇ ਫਸਲ ਨੂੰ ਜਿਹੜੇ ਉਹ ਨਹੀਂ ਚੁੱਕਰੀ ਉਹ ਵੀ ਪੰਜਾਬ ਤੇ ਹਰਿਆਣਾ ਤੇ ਕੁਝ ਦਿੱਲੀ ਦਾ ਉੱਤਰ ਪ੍ਰਵੇਸ਼ ਦਾ ਏਰੀਆ ਉਸ ਤੋਂ ਚੁੱਕਰੀ ਆ ਬਾਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ ਇਸ ਕਰਕੇ ਇਹ ਜਿਹੜੀ ਐਮ ਐਸ ਪੀ ਦੀ ਮੰਗ ਆ ਇਹ ਇੰਨੀ ਜ਼ਰੂਰੀ ਆ ਕਿ ਇਹ ਕਿਸਾਨ ਦੇ ਜੀਵਨ ਤੇ ਮਰਨ ਦਾ ਸਵਾਲ ਹੈ ਕਿਉਂਕਿ ਇਸ ਤੋਂ ਬਿਨਾਂ ਇਹ ਕਿਸਾਨ ਜਿੰਦਾ ਨਹੀਂ ਰਹਿ ਸਕਦਾ ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਇਹ ਕਿਸਾਨ ਵੀ ਲੁੱਟਿਆ ਜਾਂਦਾ ਤੇ ਜਿਹੜਾ ਇਹਨੂੰ ਇਹ ਚੀਜ਼ਾਂ ਦੀ ਖਪਤ ਕਰਦਾ ਉਹ ਵੀ ਲੁੱਟਿਆ ਜਾਂਦਾ ਜਦੋਂ ਫਸਲ ਹੁੰਦੀ ਆ ਉਦੋਂ ਉਹਦਾ ਰੇਟ ਜਿਹੜਾ ਨਗੂਣਾ ਹੁੰਦਾ ਜਦੋਂ ਬਾਜ਼ਾਰ 'ਚ ਵਿਕਦੀ ਆ ਜਿਹਨੂੰ ਕਿਸੇ ਨੂੰ ਫਰੀਜ਼ਨ ਲਈ ਘਰ ਫਰੀਜ਼ ਤੇ ਲੈ ਕੇ ਜਾਂਦਾ ਉਦੋਂ ਜਿਹੜੀ 5 ਰੁਪਏ ਦੀ ਜਿਹੜੀ ਚੀਜ਼ ਆ ਉਸ 50 ਰੁਪਏ 100 ਰੁਪਏ ਦੇ ਵਿੱਚ ਜਿਹੜੀ ਉਹ ਮਿਲਦੀ ਆ ਇਸ ਕਰਕੇ ਦੋਹੀ ਹੱਥੀਂ ਜਿਹੜਾ ਕਾਰਪੋਰੇਟ ਸਾਨੂੰ ਜੀ ਲੁੱਟ ਰਿਹਾ ਇਹ ਜਿਹੜਾ ਗੈਪ ਆ ਇਹ ਤਾਂ ਹੀ ਘਟਦਾ ਵੀ ਜੇ ਐਮਐਸਪੀ ਹੋਵੇ ਤੇ ਹਰ ਬੰਦੇ ਨੂੰ ਪਤਾ ਹੋਵੇ ਪਿਆਸ ਚੀਜ਼ ਦਾ ਆ ਬੋਲ ਨੂੰ ਇਹਨਾਂ ਨੇ ਖਰੀਦੀ ਆ ਤੇ ਥੋੜੇ ਵਰਕ ਦੇ ਨਾਲ ਜਿਹੜੀ ਆ ਆਪਣਾ ਦੇ ਨਾਲ ਉਹ ਜਿਹੜੀ ਆ ਉਹਨੂੰ ਇਹ ਕਹਿ ਸਕਦਾ ਦਬਾਅ ਪਾ ਸਕਦਾ ਵੀ ਤੂੰ ਤਾਂ ਤੇ 20 ਰੁਪਏ ਦੀ ਚੀਜ਼ ਜਿਹੜੀ ਖਰੀਦੀ ਆ ਤੂੰ 25 ਲਾ ਲਿਆ 30 ਲਾ ਲਾ ਉਹ 100 ਰੁਪਏ ਨਹੀਂ ਲਾ ਸਕਦਾ ਇਸ ਕਰਕੇ ਦੋਨਾਂ ਨੂੰ ਖਪਤਕਾਰ ਨੂੰ ਵੀ ਤੇ ਕਿਸਾਨ ਨੂੰ ਵੀ ਐਮ ਐਸ ਪੀ ਦੇ ਨਾਲ ਜਿਹੜਾ ਉਹ ਉਹ ਫਾਇਦਾ ਹੋਏਗਾ ਤੇ ਉਹ ਕਿਸਾਨ ਦਾ ਵੀ ਜਿਹੜਾ ਜੀਵਨ ਜਿਹੜਾ ਚਾ ਚੁੱਕਿਆ ਹੈ ਤੇ ਪਿੰਡ ਵਾਪਾਂ ਪ੍ਰਧਾਨਿਆ ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਛਾਂ ਰਹੀਂ ਜਾਂ ਟ੍ਰੇਨਾਂ ਰਹੀਂ ਆ ਜਾਓ ਦੇ ਸਾਨੂੰ ਲੋੜ ਪਈ ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ ਇਹ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ ਇਹ ਸਰਕਾਰ ਮੱਤ ਸੋਚਿਆ ਵੀ ਇਹ ਬੱਸਾਂ ਨਹੀਂ ਆ ਸਕਦੇ ਟ੍ਰੇਨਾਂ ਨਹੀਂ ਆ ਸਕਦੇ ਅਸੀਂ ਹਰ ਤਰ੍ਹਾਂ ਆ ਸਕਦੇ ਹਾਂ ਔਰ ਜਾਵਾਂਗੇ ਜਹਾਨੂੰ ਬੱਸਾਂ ਨਹੀਂ ਗਿਆ ਤੇ ਬੱਸਾਂ ਇਹੀ ਚੱਲਿਆ ਟ੍ਰੇਨਾਂ ਨਹੀਂ ਚੱਲਿਆ ਇਹ ਕਰਕੇ ਹੀ ਸਰਕਾਰ ਨੂੰ ਬੇਨਤੀ ਕਰਨੀਆਂ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜੇ ਝੋਲੀ ਚ ਸਪਾਲੀਏ ਤੇ ਕੋਈ ਗੱਲ ਨਹੀਂ ਤੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਿਹਨੂੰ ਭੁੱਲਿਆ ਨਹੀਂ ਗਣਦੇ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੀਆਂ ਵੀ ਉਹਨੂੰ ਮੰਨ ਜਾਣਾ ਚਾਹੀਦਾ ਕਿਸਾਨਾਂ ਦੇ ਹੱਕ ਉਹਨਾਂ ਨੂੰ ਦੇ ਦੇਣੇ ਚਾਹੀਦੇ ਕਿਉਂਕਿ ਇਹ ਕਿਸਾਨਾਂ ਨੂੰ ਤੰਗ ਨਾ ਕਰਨ ਇਹ ਕਰਕੇ ਇਹੋ ਹੀ ਸਾਡੀ ਬੇਨਤੀ ਆ ਕੀ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ ਮੈਂ ਕਲਾਂੌਰ ਤੋਂ ਜੀ ਕਿੰਨੇ ਦੇਖਦੇ ਹੋ ਕਿਸਾਨ ਜੀ ਜਿਹੜੀ ਜਾਣਾ ਬੇਸ ਤੇ ਜਾਣਾ ਜਾਂ ਦਿੱਲੀ ਜਾਣਾ ਆਪਣੀਆਂ ਮੰਗਣ ਲੈ ਕੇ ਕਿੰਨਾ ਕਿ ਤੁਸੀਂ ਸਮਝ ਹਾਂ ਦੇਖੋ ਜੀ ਇਹ ਸੌਖਾ ਬੰਦਾ ਕੋਈ ਨਹੀਂ ਜਾਂਦਾ ਦੁਖੀ ਹੋ ਕੇ ਜਾਂਦਾ ਇਹਨਾਂ ਸਰਕਾਰਾਂ ਤੋਂ ਇਹਨੂੰ ਚਾਰਨਿੰਗ ਆ ਕੇ ਉਹ ਛੜਕਾ ਦੇ ਜਾਂ ਇਹ ਸਫਰ ਕਰੇ ਇਹਨਾਂ ਜਾਂ ਕਿਤੇ ਵੀ ਜਾਏ ਇਹ ਸਾਡੀ ਮਜਬੂਰੀ ਆ ਕਿ ਅਸੀਂ ਇਹ ਇਨ੍ਹਾਂ ਸਰਕਾਰਾਂ ਨੇ ਸਾਨੂੰ ਇਸ ਬੰਨੇ ਝੋਕਿਆ ਕਿ ਤੁਸੀਂ ਇਹ ਬਸ ਛੜਕਾਂ ਦੇ ਰੋਲੋ ਤੇ ਅਸੀਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ ਜਦੋਂ ਅਸੀਂ ਉਥੋਂ ਉੱਠ ਕੇ ਉਦੋਂ ਇਹਨਾਂ ਨੇ ਕਿਹਾ ਸੀ ਕਮੇਟੀ ਬਣਾ ਦਿੰਨੇ ਆ ਤੇ ਆਪਣਾ ਤੁਹਾਡੀਆਂ ਮੰਗਾ ਜਿਹੜੀਆਂ ਮੰਨ ਲਿਆ ਜਾਣੀਆਂ ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੂਰੀਆਂ ਗੱਲਾਂ ਉਹ ਤੇ ਜਿਹੜਾ ਕਰੋਣ ਸੀਗੇ ਜਿਹੜੇ ਉਹਨਾਂ ਵਾਪਸ ਲੈ ਲੇ ਪਰ ਜਿਹੜੀ ਐਮਐਸਪੀ ਦੀ ਗੱਲ ਸੀਗੀ ਹੋਰ ਫਸਲਾਂ ਦੇ ਉਹਨਾਂ ਅਜੇ ਤੱਕ ਨਹੀਂ ਸਾਨੂੰ ਦਿੱਤੀ ਸਾਨੂੰ ਸਾਡੀ ਮਜਬੂਰੀ ਆ ਕਿ ਅਸੀਂ ਦਿੱਲੀ ਤੱਕ ਸਾਨੂੰ ਜਾਣਾ ਪੈ ਰਿਹਾ ਕੋਈ ਸ਼ੌਂਕ ਨਹੀਂ ਸਾਨੂੰ ਘਰ ਛੱਡਣ ਦਾ ਕੋਈ ਛੱਡ ਕੇ ਦੱਸੇ ਘਰ ਕੁਝ ਦਿਹਾੜੀ ਨਹੀਂ ਅਕਲ ਇੱਕ ਮਿੰਟ ਨਹੀਂ ਕੋਈ ਇਧਰ ਉਧਰ ਹੁੰਦਾ ਪਰ ਆਪਾਂ ਦੀ ਸਾਨੂੰ ਜੇ ਲੋਡ ਪਈ ਜਿੰਨੀ ਦੇਰ ਵੀ ਉਹ ਪਾਲਣੀ ਅਸੀਂ ਬੈਹ ਵੀ ਸਕਨੇ ਆ ਜੇ ਪਹਿਲਾ ਸਾਲ ਬੈਠੇ ਰਿਆਂ ਦੇ ਕੋੜ ਕੀ ਫਰਕ ਪੈਣਗਾ ਹੁਣ ਵੀ ਜਾਵਾਂਗੇ ਸਾਡੀ ਮਜਬੂਰੀ ਆ ਕੋਈ ਸ਼ੌਂਕ ਨਹੀਂਗਾ ਪਰ ਅਸੀਂ ਜਿੱਤ ਚਾਉਂਦੇ ਆ ਸਾਡੀ ਜਿਹੜੀ ਜਿੱਤ ਸਾਡੀ ਮਜਬੂਰੀ ਸਾਨੂੰ ਜਿਹੜਾ ਸਾਨੂੰ ਇਹ ਵੀ ਗੱਲ ਆ ਵੀ ਸਾਡੇ ਨਾਲ ਕਿਸਾਨ ਨੇ ਤੇ ਮਜ਼ਦੂਰ ਵੀ ਸਾਡੇ ਨਾਲ ਨੇ ਦੁਕਾਨ ਅੰਦਰ ਵੀ ਨੇ ਸਾਡੇ ਨਾਲ ਤੇ ਆਪਾਂ ਹਰ ਹਾਲੇ ਹਾਈਲੇ ਜਿਹੜਾ ਇਜਤ ਪ੍ਰਾਪਤ ਕਰਾਂਗੇ ਆਪਣਾ ਨਾਮ ਦੱਸ ਖਲਖਣ ਸਿੰਘ ਜੀ ਖਲਖਣ ਸਿੰਘ ਜੀ ਤੁਸੀਂ ਦਿੱਲੀ ਚਲੇ ਹੋ ਬੈਗ ਵੀ ਲੱਗਾ ਬੈਗ ਵੀ ਮੋਢੇ 'ਮਾਫਲੇ ਹਾਂ ਜਿੱਦਾਂ ਦੀ ਤਿਆਰੀ ਹੈਗੀ ਜੀ ਤਿਆਰੀ ਅਸੀਂ ਉਹ ਜਿਹੜਾ ਆਪਣਾ ਮੀਟਿੰਗ ਹੋ ਰਹੀ ਆ ਮਾ ਮਾਪੇ ਜਾ ਮੀਟਿੰਗ ਜਿਹੜੀ ਹੋ ਰਹੀ ਆ ਉਹਦੇ ਮਾਰ ਚੱਲੇ ਆ ਸਾਨੂੰ ਕਾਲ ਆਈ ਸੀ ਤੇ ਆਪਣਾ ਰਾਜੀਵਾਲ ਦੋਨਾਂ ਵੱਲੋਂ ਅਸੀਂ ਕਾਲ ਦੇ ਵਿੱਚ ਅਸੀਂ ਜਾ ਰਹੇ ਆ ਵੀ ਜਿੱਤਾਂ ਵੀ ਉਹ ਕਹਿਣਗੇ ਉਸ ਤੱਕ ਹੀ ਜਾਣਾ ਉਹਦੇ ਇਸ਼ਾਰਾ ਹੋਣਾ ਹੈ ਹਾਂ ਭੈਣ ਤੇ ਕੌਣ ਦੇ ਕਹੋ ਨਾ ਕਿ ਕਿਦਾਂ ਸਮੇਂ ਤੇ ਸਰਕਾਰ ਦਾ ਰਵਈਆ ਕਿਦਾਂ ਦਾ ਸਮੇਂ ਦੇ ਕੋ ਸਰਕਾਰ ਦਾ ਰਵਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ ਇਹ ਮੈਨੂੰ ਬਣ ਦੇ ਦਿੱਤੀਆਂ ਵੀ ਹਾਂ ਅਸੀਂ ਮੰਗਾ ਤੇ ਨਹੀਂ ਤੁਹਾਡੀਆਂ ਦੇਤੀਆਂ ਤੁਹਾਨੂੰ ਤੇ ਮੁੜ ਕੇ ਮੁੱਕਰ ਗਈ ਹੈ ਬੇਈਮਾਨ ਹੋਣ ਲਈ ਹੈ ਹਾਂ ਹੁਣ ਕਹਿੰਦੇ ਸੀ ਵੀ ਤੁਸੀਂ ਦਿੱਲੀ ਨਹੀਂ ਆਉਣਾ ਤੇ ਟਰੱਕਾਂ ਟ੍ਰੈਂਟਾਂ ਲੈ ਕੇ ਨਹੀਂ ਆਉਣਾ ਅਸੀਂ ਆਖਾਂਗੇ ਅਸੀਂ ਬੱਚਾ ਜੇ ਜਾਵਾਂਗੇ ਗੱਡੀਆਂ ਤੇ ਜਾਵਾਂਗੇ ਅਸੀਂ ਉੱਥੇ ਜਾ ਕੇ ਜਾਣਾ ਹੀ ਜਾਣਾ ਜਿੰਤਾ ਵੀ ਹੋ ਸਕੇ ਉਸ ਤੱਕ ਜਾਵਾਂ ਜੇ ਕੋਈ ਹਨ ਅਟਕਣਾ ਪੈਂਦੇ ਅਸੀਂ ਉਹ ਜਿਹੜੇ ਮੱਛੇ ਹਾਂ ਚੱਲਾਂਗੇ ਜੋ ਵੀ ਦੁੱਖ ਆਵੇ ਜਾਂ ਤਕਲੀਫ ਆਵੇ ਕੁਝ ਵੀ ਆਏ ਉਹ ਕੇ ਰਾ ਕੇ ਵੀ ਅਹੀਂ ਉਹ ਟੇਸ ਮਰਦ ਵਿੱਚ ਜਾਣਾ ਹੈ ਇਹ ਨਹੀਂ ਵੀ ਇਸੇ ਲੰਗਰ ਲੈ ਕੇ ਜਾਣਾ ਵਾ ਲੰਗਰ ਦਾ ਮਿਲ ਗਿਆ ਅੱਜ ਨਹੀਂ ਮਿਲੇਗਾ ਜਾਂ ਲੈ ਕੇ ਜਾਣਾ ਨਹੀਂ ਹਾਲੀਕੋ ਲੰਗਰ ਨਹੀਂ ਹੋਣੀ ਕੋਈ ਕੋਈ ਉਹ ਕੇ ਵੀ ਲੈ ਕੇ ਅਹੀਂ ਉਹ ਟਾਈਮ ਜਿਹੜਾ ਅਸੀਂ ਖੱਟ ਕੇ ਆਉਣਾ ਹੈ ਜਿੰਨਾ ਚਿਰ ਸਾਡੀਆਂ ਗੱਲਾਂ ਨਾ ਮੰਗੀਆਂ ਮਨੇ ਉਹੀਂ ਹੱਥ ਚ ਰਹਿਣਾ ਹਾਂ ਸੁਭਾ ਦੁੱਨਣ ਵੀ ਬੜਾ ਲੰਮਾ ਚੱਲਿਆ ਸੀ ਅੱਜ ਵੀ ਇੱਕ ਵਾ ਪੰਚਾਇਤ ਨਹੀਂ ਚੱਲੇ ਉਹ ਲੱਗਦਾ ਕਿ ਅੱਗੇ ਹੋਰ ਸਮਝੇ ਵੱਧ ਗਿਆ ਤੇ ਇੱਥੇ ਰਹਿਣਾ ਪਿਆ ਸਕੇ ਲੰਗ ਲੜਾਂਗੇ ਜਿਨ ਹੱਕ ਖੱਟਵਾਹ ਤੇ ਲੜਨਾ ਹੈ ਇਹ ਨਹੀਂ ਪਿਛੇ ਇਹ ਸਾਰਾ ਜਿਹੜਾ ਇਹ ਖੇਤੀ ਦਾ ਸਾਰਾ ਚੱਲ ਖੇਤੀ ਦੇ ਉੱਤੇ ਸਾਰੀ ਇਹ ਪਪਾਰ ਚੱਲਦੇ ਨੇ ਖੇਤੀ ਸਭ ਕੁਝ ਚੱਲਦਾ ਹੈ ਤੇ ਇਹ ਉਹਨਾਂ ਨੇ ਸਾਨੂੰ ਇਹ ਮਾਰੂ ਨੀਤੀਆਂ ਵਰਤਣ ਡਈਆਂ ਇਹ ਨਹੀਂ ਵਰਤਣੀਆਂ ਚਾਹੀਦੀਆਂ ਨੂੰ ਸਰਕਾਰ ਨੂੰ ਸਮਝ ਜਾ ਹੁਣ ਕਰਨ ਚਾਹੀਦੀ ਹੈ ਪਏ ਸਮਝ ਨਹੀਂ ਇਹ ਮਰਦੀਆਂ ਨਹੀਂ ਵਰਤਣਾ ਚਾਹੀਦਾ ਸਾਡੇ ਤੋਂ ਉਹ ਜਿਹੜੇ ਕਰਖਾਨੇ ਗਏ ਨੇ ਉਹਨਾਂ ਨੇ ਉਹਨਾਂ ਨੇ लाਠੀ ਚਾਰਜ ਵੀ ਕੀਤਾ ਹੈ ਅਸਲ ਗੈਸ ਵੀ ਛੁੱਟੇ ਨੇ ਕਈ ਸਾਡੇ ਚੀਜ਼ ਵੀ ਹੋ ਗਏ ਨੇ ਤੇ ਉਹ ਜਿਹੜਾ ਲਖਮੀਨ ਲਖੀ ਤੇ ਤੁਸੀਂ ਵੀ ਚੜੇ ਕਾਨ ਸਾਡਾ ਹੋਇਆ ਕਾਡੇ ਥਿੰਕ ਸੀ ਜੋ ਨੇ ਉਹਨਾਂ ਬਾਰੇ ਵੀ ਅਸੀਂ ਕਹਿੰਨੇ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਇਹ ਕਾਲੇ ਕਾਨੂੰਨ ਨੇ ਉਹ ਬਿਲਕੁਲ ਸਾਨੂੰ ਲਿਖਤੀ ਰੂਪ ਦੇ ਚੰਦ ਦਿੱਤੇ ਜਾਣ ਅਸੀਂ ਫਿਰ ਆ ਵੀ ਕਿਉਂਕਿ ਅਸੀਂ ਆਪਣੀ ਵਾਸਤੇ ਨਹੀਂ ਸਾਰਿਆਂ ਵਾਸਤੇ ਆ ਕਾਰਾ ਇੱਥੇ ਦੁਕਾਨਦਾਰ ਵੀ ਇੱਥੇ ਦੇ ਵਿੱਚ ਆ ਸਾਰਾ ਕੁਝ ਇੱਥੇ ਵਿੱਚ ਆ